ਦੇਖੋ, ਗੱਲ ਇਹ ਹੈ ਕਿ ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ, ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ। ਪਰਿਵਾਰ ਨੇ ਕਿਹਾ ਕਿ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਜਿਹੜਾ ਹੈ ਉਹ ਕਤਲ ਹੋ ਗਿਆ ਤੇ ਇਸ ਵਹਿਸ਼ੀਆਨਾ ਢੰਗ ਨਾਲ ਕਤਲ ਹੋਇਆ, ਕਾਇਰਾਨਾ ਢੰਗ ਨਾਲ ਕਤਲ ਹੋਇਆ ਤੇ ਉਸ ਦੇ ਵਿੱਚ ਲਾਭ ਸਿੰਘ ਉੱਗੋਕੇ, ਜਿਹੜਾ ਐਮਐਲਏ ਹੈ ਹਲਕਾ ਭਦੌੜ ਦਾ, ਤੇ ਉਸ ਦਾ ਸਿੱਧਾ ਹੱਥ ਹੈ। ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸ ਨੇ ਕਰਵਾਇਆ ਤੇ ਪੁਲਿਸ ਦੇ ਕੋਲੇ ਅਸੀਂ ਜਦੋਂ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਭ ਸਿੰਘ ਉੱਗੋਕੇ ਜਿਹੜਾ ਦੋਸ਼ੀ ਹੈ, ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਹੈ। ਇਸ ਗੱਲ ਤੇ ਜਿਹੜਾ ਇਹ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ, ਕਿਉਂਕਿ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਘਰਸ਼ੀ ਜਿਹੜੇ ਨੇ ਯੋਧੇ ਸਾਰੇ ਆਏ, ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹੈ, ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈਗਾ ਇਹ ਇਹ ਐਕਸ਼ਨ ਕਮੇਟੀ ਦੀ ਕਾਇਮੀ ਹੋਈ। ਕੱਲ੍ਹ ਦੀ ਮੀਟਿੰਗ ਵਿੱਚ ਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾਅ ਹੋਇਆ ਕਿ ਅਸੀਂ ਇਹ ਦੋ ਮੰਗਾਂ ਤੇ ਕਾਇਮ ਹੈ, ਜਿਹੜੀਆਂ ਮੰਗਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮਿੱਥੀਆਂ ਨੇ। ਦੇਖੋ, ਇਸ ਦੇ ਵਿੱਚ ਵੱਡੀ ਗੱਲ ਇਹ ਹੈ, ਮੈਂ ਸਪਸ਼ਟ ਕਹਾਂ, ਕੋਈ ਲੁਕੋ ਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਐਮਐਲਏਆਂ ਨੇ, ਵਜ਼ੀਰਾਂ ਨੇ ਸਿੱਧੇ ਤੌਰ ਤੇ ਦਖਲਅੰਦਾਜ਼ੀ ਕੀਤੀ। ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ, ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਬਾਜ਼ ਕਰੀ। ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ, ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ, ਸੱਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਗੰਢਣਾ ਸ਼ੁਰੂ ਕਰਤਾ। ਉਹ ਜਿਹੜੀਆਂ ਮੀਟਿੰਗਾਂ ਹੋਈਆਂ, ਕਿਹਾ ਗਿਆ ਕਿ ਰਾਤ ਨੂੰ ਵੀ ਜਿਹੜੀ ਹੈ ਪੱਖੋ ਕੈਂਚੀਆਂ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ। ਉੱਥੇ ਵੀ ਵਾਰੀ-ਵਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ, ਉਹ ਵਾਰੀ-ਵਾਰੀ ਡੀਸੀ ਤੇ ਐਸਐਸਪੀ ਕਹਿ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ, ਤੁਸੀਂ ਤਾਂ ਬੋਲ ਰਹੇ ਹੋ, ਪਰਿਵਾਰ ਤੋਂ ਪੁੱਛੋ, ਪਰਿਵਾਰ ਤੋਂ ਪੁੱਛੋ। ਜਦੋਂ ਕਿਹੇ ਕਿ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ, ਅ, ਕੋਈ ਤੁਹਾਡਾ ਬਿਆਨ ਲਿਖਿਆ ਨਹੀਂ, ਅਸੀਂ ਤਾਂ ਸਾਰਾ ਕੁਝ ਲਿਖਿਆ, ਤਾਂ ਪਰਿਵਾਰ ਵੱਲੋਂ ਚੁੱਪ ਧਾਰ ਲਈ ਗਈ। ਜਿਸ ਤੋਂ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ, ਜਿਹੜਾ ਭਾਈ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਉਸ ਦੇ ਦਸਤਖਤ ਨੇ ਦਰਖਾਸਤ ਤੇ। ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਗਈ, ਜਿਹਦੇ 'ਚ ਸਪਸ਼ਟ ਲਿਖਿਆ ਸੀਗਾ ਕਿ ਲਾਭ ਸਿੰਘ ਉੱਗੋਕੇ ਨੇ ਫੇਰ ਧਮਕੀ ਦਿੱਤੀ ਅਹ ਕਿ ਮੈਂ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ, ਕਤਲ ਕਰਵਾ ਦੇਣਾ, ਜਿਉਂਦਾ ਨਹੀਂ ਰਹਿਣਾ। ਉਹਨਾਂ ਨੇ ਉਸ ਗੱਲ ਦੀ ਹਮਾਇਤ ਨਹੀਂ ਕਰੀ। ਕੱਲ੍ਹ ਪਰਿਵਾਰ ਨੇ ਸਪਸ਼ਟ ਤੌਰ ਤੇ ਕਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਕਰਾਉਣਾ, ਸੰਸਕਾਰ ਵੀ ਕਰਾਉਣਾ ਤੇ ਸਾਰਾ ਕੁਝ ਧਰਨਾ ਧੁਰਨਾ ਜਿਹੜਾ ਇਹ ਸਾਰਾ ਕੁਝ ਸਮਾਪਤੀ ਕਰ, ਅਸੀਂ ਸੰਘਰਸ਼ ਨਹੀਂ ਲੜਨਾ। ਮਾਤਾ ਨੂੰ ਲਿਆਂਦਾ, ਉਹ ਆਪਦੇ ਮੂੰਹੋਂ ਨਹੀਂ ਕੁਛ ਬੋਲੀ, ਰੋਂਦੀ ਰਹੀ, ਉਹ ਭੈਣ ਵੀ ਰੋਂਦੀ ਰਹੀ। ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਆ, ਉਹਨਾਂ ਦੇ ਮੂਹਰੇ ਕਹਿਤਾ ਵੀ ਠੀਕ ਆ, ਉਹ ਕਹਿੰਦੇ ਠੀਕ ਆ।